ਚਲਾ ਦੀ। ਲੋ ਵੀ ਜ਼ਿਮੀਂਦਾਰ ਭਰਾਵੋ, ਕਣਕ ਵੱਢ ਰਹੇ ਆ, ਕਣਕ ਦਾ ਝਾੜ ਨਿਕਲ ਰਿਹਾ ਟੌਪ ਦਾ, ਤਕਰੀਬਨ 5 ਕੁਆਂਟਲ, 5.25 ਕੁਆਂਟਲ ਦਾ ਗੇੜ ਜਾਊਗਾ। 826, 3086, ਕਈ ਬੀਜ ਮਿਕਸ ਕਰਕੇ ਨੇ, 372, 327, 826, 303 ਵਗੈਰਾ ਬੀਜ ਕਰਕੇ ਮਿਕਸ ਬੀਜੀ ਵੀ ਆ। ਤਕਰੀਬਨ 5 ਕੁਆਂਟਲ ਦਾ ਝਾੜ ਰਹੂਗਾ। ਉਧਰ ਦਿਖਾ ਦੇ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਭਰਾਵੋ, ਇਹਦੇ 'ਚ ਰੇਹ ਪਾਏ ਨੇ, ਜੋ ਕਿ ਚਾਰ ਰੇਹ ਪੈ ਗਏ ਇਹਦੇ 'ਚ, ਦੋ ਸਪਰੇਆਂ ਹੋ ਗਈਆਂ। ਆਪਾਂ ਵਕੀਰਾ ਪਹਿਲਾਂ ਨਹੀਂ ਕਰਾਈ, ਉਹ ਆਪਾਂ ਅੱਡੇ ਵਾਲੇ ਖੇਤਾਂ 'ਚ ਕਰਾਈ ਸੀਗੀ ਤੇ ਉਹਦਾ ਵੀ ਝਾੜ ਤਕਰੀਬਨ ਆਪਣਾ 3.75 ਦਾ ਕੁਆਂਟਲ ਦਾ ਦੜੇ 'ਚ ਬੈਠਿਆ। ਤੇ ਬਾਕੀ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ, ਤੁਸੀਂ ਦੇਖ ਸਕਦੇ ਹੋ। ਆਹ ਟਰਾਲੀਆਂ ਦੋ ਭਰ ਗਈਆਂ, ਤੀਏ ਨੂੰ ਵਾਢਾ ਲਾ ਲਿਆ। ਤੇ ਭਰਾਵੋ, ਆਪਾਂ ਤਕਰੀਬਨ ਦਿਨ ਦੇ ਵਿੱਚ ਹੀ ਕਣਕ ਵਢਾਉਂਦੇ ਹੁੰਦੇ ਆ, ਕਿਉਂਕਿ ਆਪਣੇ ਬੱਲਾਂ ਨਹੀਂ ਚੁਗੀਆਂ ਜਾਂਦੀਆਂ ਹੈਗੀਆਂ ਫਿਰ, ਕਿਉਂਕਿ ਹੁਣ ਆਪਾਂ 6 ਮਹੀਨੇ ਫਸਲ ਨੂੰ ਪਾਲਦੇ ਆ, ਸੋ ਆਪਾਂ ਮਿਹਨਤ ਕਰਨੀ ਆਪਣੀ ਬਣਦੀ ਆ। ਜਿਹੜੀਆਂ ਬੱਲਾਂ ਥੱਲੇ ਰਹਿ ਜਾਂਦੀਆਂ ਨੇ, ਕਈ ਭਰਾ ਕਹਿ ਦਿੰਦੇ ਤੂੜੀ ਵਾਲੀ ਵੀ ਚੱਕੀ ਜਾਂਦੀਆਂ ਨੇ, ਕਈ ਭਾਈ ਚੱਕ ਵੀ ਲੈ ਜਾਂਦੇ ਨੇ, ਜਿਵੇਂ ਹੁਣ ਕੋਈ ਗਰੀਬ ਹੋ ਗਿਆ ਉਹ ਚੁੱਕ ਕੇ ਵੀ ਲੈ ਜਾਂਦਾ ਉਹਦਾ ਕੋਈ ਗੱਲ ਨਹੀਂ, ਪਰ ਆਪਾਂ ਆਪਣੀ ਮਿਹਨਤ ਭਰਾਵੋ ਜਾਰੀ ਆ। ਤਾਂ ਆਪਾਂ ਰਾਤ ਨੂੰ ਆਪਣਾ ਰਾਤ ਨੂੰ ਨਾ ਵਢਾਉਣ ਦਾ ਕਾਰਨ ਇਹੀ ਆ ਵੀ ਦਿਨ 'ਚ ਬੱਲਾਂ ਨਹੀਂ ਚੁਗੀਆਂ ਜਾਂਦੀਆਂ ਰਾਤ ਨੂੰ। ਤੇ ਦਿਨ 'ਚ ਚੱਲ ਰਿਹਾ, ਤੁਸੀਂ ਬੱਦਲਬਾਈ ਵੀ ਦੇਖ ਸਕਦੇ ਹੋ, ਅੱਜ ਮੌਸਮ ਮੌਸਮ ਹੋਇਆ ਪਿਆ। ਤੇ ਲਓ ਜੀ, ਚੱਲ ਰਿਹਾ ਕੰਮ ਟਿਪ ਟੌਪ। ਉਧਰ ਸਾਡੇ ਬਜ਼ੁਰਗ ਲੱਗੇ ਪਏ ਨੇ। ਲਓ ਜੀ, ਤੁਹਾਨੂੰ ਬਜ਼ੁਰਗ ਵੀ ਦਿਖਾ ਦਿੰਦੇ ਆ, ਚੈੱਕ ਕਰੋ। ਇਹ ਸਾਡੇ ਨਾਲ ਆਏ ਸਾਲ ਹੁੰਦੇ ਨੇ। ਇੱਕ ਉਹ ਸੀ, ਦੋ ਜਣੇ ਉਹ ਸੀਗੇ। ਇਧਰੋਂ ਸਾਡਾ ਚਾਚਾ ਜਾਣ ਲੱਗਿਆ ਵਾ। ਇਹ ਹੁੰਦੇ ਆ ਜੱਟੋ ਹੱਡ ਤੋੜ ਮਿਹਨਤ। ਗੋਬਿੰਦਾ ਮਿਹਨਤ ਲਾ ਰਿਹਾ ਪੂਰੀ ਆਪਦੀ। ਦੇਖੋ ਬੱਲੀਆਂ ਬੱਲੀਆਂ ਲਿਆਇਆ, ਵਾਹ ਜੀ ਵਾਹ, ਸ਼ੇਰਾ ਖਿੱਚ ਕੇ। ਪਰਲੇ ਪਾਸੇ ਬੱਦਲ ਵੀ ਪੂਰਾ ਚੜਿਆ ਆ ਰਿਹਾ, ਪਰ ਰੱਬ ਨੇ ਇੰਨੀ ਕੁ ਮਿਹਰ ਕਰ ਲਈ ਵੀ ਆਪਣਾ ਇੱਧਰਲਾ ਏਰੀਆ ਬਚਾਤਾ। ਭਵਾਨੀਗੜ੍ਹ ਵਾਲੇ ਪਾਸੇ ਤਾਂ ਬਹੁਤ ਨੁਕਸਾਨ ਕਰਤਾ। ਲੋ ਵੀ ਜੱਟੋ, ਆ ਵੀ ਟਰਾਲੀ ਭਰ ਗਈ 12 6:30, ਤਕਰੀਬਨ 18 ਕੁ ਵਿੱਘੇ ਥਾਂ ਚੋਂ ਭਰ ਗਈ। ਮਾਰੀਏ ਰੋਡ ਦੀ ਸ਼ਲਫ।
ਉਹ ਵੀ ਇਹ ਆ ਗਿਆ ਆਪਣਾ ਪੁਰਾਣਾ ਫੋਰਡ ਮਾਰਦਾ ਫੰਕਾਰ। ਇੱਕ ਆਪਣਾ ਫੋਰਡ 3600 ਘਰੇ ਖੜਾ, ਉਹਦੇ ਥੋੜਾ ਜਿਹਾ ਵਾਟਰ ਬਾਡੀ 'ਚ ਨੁਕਸ ਜਿਹਾ ਪੈ ਗਿਆ, ਨਹੀਂ ਉਹਦੇ ਨਾਲ ਆਪਾਂ ਸਟੰਟ ਪੂਰੇ ਕਰਦੇ ਆ। ਪਿਛਲੇ vlog ਤੁਸੀਂ ਦੇਖ ਸਕਦੇ ਹੋ।
ਵਧੀਆ ਹੋਵੋਗੇ। ਤੇ ਬਾਈ ਅੱਜ ਲੱਗਿਆ ਕਣਕ ਵੱਢਣ, ਅੱਜ ਹੈਗਾ ਦੂਜਾ ਦਿਨ ਕਣਕ ਵੱਢਣ ਦਾ ਤੇ ਚੱਲ ਰਹੀਆਂ ਨੇ ਫੌਜਾਂ। ਇਧਰਲੇ ਪਾਸੇ ਬੱਲਾਂ ਚੁਗ ਰਹੀਆਂ ਨੇ ਨਾਲ ਨਾਲ, ਇਧਰੋਂ ਟੈਂਕ ਭਰ ਕੇ ਓਵਰਲੋਡ। ਆਹ ਬਈ 6.25 ਵਿੱਘੇ ਥਾਂ ਆ, ਆਹ ਟਰਾਲੀ ਪਾਉਣੀ ਹੋਊਗੀ 12 6:30 ਦੀ। ਆਹ ਟੈਂਕ ਪੈ ਕੇ ਇੱਕ ਅੱਧੇ ਕੁ ਟੈਂਕ ਦੀ ਕਸਰ ਰਹਿ ਜਾਊਗੀ, ਉਹ ਵੀ ਫੁੱਲ ਭਰਿਆ ਹੋਇਆ।
ਉਹ ਵੀ ਜੱਟੋਂ ਲਗਾਤਾਰ ਖਿੱਚੀ ਜਾ ਰਹੇ ਆ ਕੰਮ। ਇਧਰਲੇ ਪਾਸੇ 14 ਫੁੱਟਾ ਟਰਾਲਾ 14x7 ਦਾ, ਇਹ ਭਰ ਗਿਆ ਇੱਕ, ਉਹ 12 6.5 ਵਾਲੇ ਦੀ ਟੀਸੀ ਨਿਕਲ ਗਈ ਤੇ ਚੱਲ ਰਿਹਾ ਲਗਾਤਾਰ ਜੋਰਾਂ ਸ਼ੋਰਾਂ ਨਾਲ ਕੰਮ ਭਰਾਵੋ। ਇਹ 826 ਬੀਜ ਆ ਤੇ ਵਿੱਚ 327 ਵੀ ਆ, 372 ਵੀ ਆ ਤੇ ਦਾਣੇ ਦੀ ਮਟਾਈ ਪੂਰੀ ਵਧੀਆ ਭਰਾਵੋ। ਝਾੜ ਤਕਰੀਬਨ 5 ਦੇ ਗੇੜ 'ਚ ਲੱਗ ਰਿਹਾ। ਐਤਕੀ ਕਈ ਸਾਲਾਂ ਬਾਅਦ ਇੰਨਾ ਝਾੜ ਦੇਖਣ ਨੂੰ ਮਿਲਿਆ। ਇਧਰੋਂ ਪ੍ਰੀਤ ਵਾਲਿਆਂ ਦੀ ਕੰਬਾਈਨ ਚੱਲ ਰਹੀ ਆ ਲਗਾਤਾਰ ਮਾਰੋ ਮਾਰ। ਕਰੋ ਜੀ ਚੈੱਕ ਇੱਧਰ ਫਾਰਮ ਟਰੈਕ 60 ਐਤਕੀ ਦਾ ਇੰਜਣ ਕਰ ਦੇਣਾ ਭਰਾਵੋ, ਪੂਰਾ ਟੌਪ ਲੈਵਲ ਦਾ ਇੰਜਣ ਬਣਾਵਾਂਗੇ ਇਹਦਾ, ਪਿਸਟਨ ਵੱਡੇ ਪਾ ਕੇ।
ਲੋ ਵੀ ਜੱਟੋ, ਫਾਰਮ ਟਰੈਕ ਆਉਂਦਾ ਧੂਈ ਇਹਨੂੰ ਟਰਾਲੀ ਨੂੰ 14-7 ਦੇ ਨੂੰ ਇੱਕ ਟੈਂਕ ਦੀ ਕਸਰ ਆ। ਤੇ ਇਹ ਆ ਗਈ ਆਪਣੀ ਮੋਟਰ, ਹਰੇ ਬਾਈ ਕਰਤੀ ਦਰਖਤ ਲਾ ਲਾ ਕੇ। ਤੇ ਇਧਰੋਂ ਮਿੱਤਰੋ 14-7 'ਚ ਇੱਕ ਟੈਂਕ ਦੀ ਕਸਰ ਇਧਰੋਂ ਪਵਾ ਲਾਂਗੇ। ਤੇ ਬਾਕੀ ਚੱਲ ਰਿਹਾ ਕੰਮ।